ਇੱਕ ਹਟਾਣੇ ਦਾ ਵੀ ਘਰਾਓ ਕਰਾਂਗੇ ਜੋ ਸਾਡੇ ਕੋਲ ਪਾਵਰੇ ਗੁਰੂ ਸਾਹਿਬ ਜਿੰਨੀ ਕ ਸਮਰਥਾ ਅਸੀਂ ਜਰੂਰ ਕਰਾਂਗੇ ਤੇ ਜਿਹੜਾ ਪਰਚਾ ਵਾ ਇਹ ਤੇ ਅਸੀਂ ਹਰ ਹਾਲਤ ਵਿੱਚ ਕਰਾ ਕੇ ਜਾਵਾਂਗੇ ਜੋ ਮਰਜ਼ੀ ਹੋ ਜੇ ਅਸੀਂ ਜਾਣ ਵਾਲੇ ਨਹੀਂ ਆ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਦਾਸ ਬਾਬਾ ਪਾਰਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਲ ਇੰਡੀਆ ਸਿਕ ਸਤਕਾਰ ਕਮੇਟੀ ਤੋਂ ਆਪਾਂ ਦੱਸਣਾ ਚਾਹੁੰਦੇ ਆਂ ਕਿ ਪ੍ਰਸ਼ਾਸਨ ਨੂੰ ਹੋਣੀ ਇਹੋ ਬੇਨਤੀ ਕਰਨਾ ਹੈ ਆ ਕਿ ਇੱਕ ਦੇ ਦੋਸ਼ੀ ਲੱਭੇ ਜਾਣ ਕੂੜੇ ਵਾਲਿਆਂ ਦੇ ਨਾਲ ਜਾ ਕੇ ਵੀ ਕੂੜਾ ਕਿਦੇ ਘਰੋਂ ਛੁੱਟਿਆ ਪੋਤੀ ਸਾਹਿਬ ਕਿੰਨਾਂ ਨੇ ਛੁੱਟਿਆ ਲਬਾਵੇ ਦੇ ਪਾਸ ਪਾ ਗਏ ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਤੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿੰਨੂ ਦਿੱਤੇ ਉਹ ਬੰਦੇ ਕੌਣ ਆ ਉਹ ਲਬਾਵੇ ਜੇ ਨਾਲ ਗਏ ਆ ਤੇ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਨਹੀਂ ਚਾਹਤਾ ਬਾਕੀ ਚੱਲਣ ਦੇ ਕੈਮਰੇ ਤੇ ਜਿੱਥੋਂ ਫੋਟੋ ਹੋਣੀ ਉਹ ਗੁਰਕਾ ਉਹ ਦੇ ਕੇ ਆਏ ਗੁਰਕਾ ਸਾਹਿਬ ਉਹ ਕਿਸ ਨੂੰ ਫੜਾ ਕੇ ਆਏ ਤੇ ਉਹ ਅਗੋਂ ਕਹਿੰਦੇ ਆ ਵੀ ਗੁਰਦੁਆਰੇ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ ਇੱਥੇ ਕੋਈ ਮਤਾ ਦੇਖਣ ਆਇਆ ਹੀ ਉਹਨਾਂ ਨੂੰ ਫੜਾ ਗਏ ਆ ਉਹ ਉਹਨਾਂ ਨੇ ਉਹ ਵੀ ਵੇਖਣਾ ਉਹ ਪੂਰਨ ਇਨਵੈਸਟੀਗੇਟ ਕਰੇ ਗੁਰਦੁਆਰਾ ਸਾਹਿਬ ਜੀ ਗੁਰਨਾਨਕ ਪ੍ਰਕਾਸ਼ ਏ ਬਲਾਗ ਦੇ ਵਿੱਚ ਡੀ ਬਲਾਗ ਦੇ ਵਿੱਚ 85 ਗੁਰਦੁਆਰਾ ਹੋਣਾ بڑا ਹੋਵੇ ਤੇ ਕੈਮਰੇ ਬੰਦ ਹੋਣ ਕੈਮਰੇ ਬਾਕੀ ਚੱਲਦੇ ਆ ਉਹ ਕਹਿੰਦੇ ਵੀ ਜਿੱਥੇ ਜਿੱਥੇ ਉਹ ਫੜਾਏ ਆ ਨਾ ਉਹ ਕੈਮਰਾ ਬੰਦੇ ਆ ਜੀ ਚਾਹੁੰਦੇ ਕੀ ਆ ਅਸੀਂ ਕਿੰਨੇ ਵੀ ਗੁਰਕਾ ਹੋਵੇ ਵੀ ਬਰਾਮਤ ਕੀਤੀ ਜਾਵੇ ਪੋਤੀ ਸਾਹਿਬ ਬਰਾਮਤ ਕੀਤੀ ਜਾਵੇ ਵੀ ਉਹ ਕਿੰਨਾਂ ਨੂੰ ਦਿੱਤੇ ਆ ਉਹ ਵੀ ਲੱਭੇ ਜਾਣ ਬੰਦੇ ਟਾਡੇ ਵੱਲੋਂ ਹੁਣੇ ਸਾਰੇ ਅਸੀਂ ਵੀ ਕੋਈ ਅਸੀਂ ਸਾਰੇ ਕੋਈ ਭਜਨਸ ਕਰਨਦੇ ਕੱਲ ਦੀ ਸਾਨੂੰ ਕੋਈ ਕੋਈ ਮਤਲਬ ਕਿ ਰਾਣੀ ਕੋਈ ਦੇ ਰਹੀ ਪ੍ਰਸ਼ਾਸਨ ਦੀ ਮਤ ਲੈਦੇ ਆ ਗਏ ਕੱਲ ਦੇ ਵੀ ਥਾਣੇ ਹੁਣ ਵੀ ਥਾਣੇ ਘਲੋਤੇ ਸਹੀ ਤੁਹਾਡੇ ਵੱਲ ਅਪਰੋਚ ਸੀ ਜੀ ਗੁਰਦੁਆਰਾ ਸਾਹਿਬ ਜਾ ਕੇ ਉਹ ਗੁਰਕਾ ਸਾਹਿਬ ਬ੍ਰਹਮਸਰਾਂ ਹਾਂਜੀ ਹਾਂਜੀ ਗਏ ਨਾਲ ਲੈ ਕੇ ਗਏ ਜੀ ਐਸਐਸਓ ਸਾਹਿਬ ਸਾਰੇ ਗਏ ਨਾਲ ਉਹ ਕੈਮਰੇ ਚੈੱਕ ਕੀਤੇ ਕਹਿੰਦੇ ਕੈਮਰਾ ਬੰਦਿਆ ਜੀ ਉਹ ਪਾਸਵਰਡ ਨਹੀਂ ਖੁੱਲਣਦੇ ਉਹ ਕੈਮਰਾ ਬੰਦਿਆ ਜੀ ਮੰਗ ਕੀ ਕਰਦੇ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਉਹਨਾਂ ਦੀ ਭਾਲ ਕੀਤੀ ਜਾਵੇ ਤੇ ਜਿਹੜੇ ਗੁਰੂ ਜਿਹੜੇ ਗੁਰਕਾ ਸਾਹਿਬ ਜ ਪੋਤੀ ਸਾਹਿਬੀ ਉਹ ਵੀ ਬਰਾਮਦ ਕੀਤੇ ਜਾਣ ਵੀ ਉਹ ਗਏ ਕਿੰਨਾ ਕੋ ਇਹ ਬੇਨਤੀ ਆਈ ਸਾਡੀ ਦਾਸ ਮਨਦੀਪ ਸਿੰਘ ਸੇਵਾਦਾਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਆਲ ਇੰਡੀਆ ਸਦਕਾਰ ਕਮੇਟੀ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ ਮਜੀਠਾ ਰੋਡ ਤੋਂ ਅਸੀਂ ਕੱਲ ਤੇ ਡਾਹਰ ਦਰਖਾਸਤ ਵੀ ਜਿਹੜੀ ਉਹ ਆਪਣੇ ਵੱਲੋਂ ਅਸੀਂ ਲਿਖਾਤੀ ਆ ਇਹ ਜਿਹੜਾ ਅਨਜੀਤਾ ਵੀ ਨੂੰ ਥਾਣਾ ਪੈਂਦਾ ਸੀਟ ਵਿਜਨ ਇੱਥੇ ਇੱਥੇ ਕਰਾਈ ਆ ਜੀ ਕੀ ਮੈਟਰ ਕੀ ਮਹਾਰਾਜ ਮੈਟਰ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੇ 8 ਪੋਤੇ 8 ਗੁੜਕਾ ਸਾਹਿਬ ਹੈ ਇੱਕ ਪੋਤੀ ਸਾਹਿਬ ਵੱਡਾ ਵੀ ਏਡੀ ਵੱਡੀ ਘਟਨਾ ਹੋਈ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਬਹੁਤ ਮੰਦਪਾਕੀ ਗੱਲ ਆ ਜੀ ਅੱਠ ਪੋਤੀ ਸਾਡੇ ਕੂੜੇ ਪ੍ਰਭਿੱਤਰ ਧਰਤੀ ਦੇ ਖੋਤੇ ਹਾਂਜੀ ਹਾਂ ਜੀ ਇੱਥੇ ਬੇਇਨਤੀ ਹੋ ਜਾਣਾ ਸ਼੍ਰੋਮਣੀ ਕਮੇਟੀ ਦੇ ਕੰਮ ਤੱਕ ਜੂਨ ਤੱਕ ਨਾ ਸਰਕਣਾ ਪ੍ਰਸ਼ਾਸਨ ਤੁਹਾਡੀ ਗੱਲ ਨਾ ਸੁਣੇ ਸਮਝ ਦੇ ਬਹੁਤ ਬਹੁਤ ਮੰਦਪਾਕੀ ਖਬਰ ਆ ਜੀ ਪੈਲ ਤੇ ਆਧਾਰ ਤੇ ਜਿਹੜਾ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਦੀ ਪੰਚਾਈ ਦੀ ਆ ਜੇ ਅਗਰ ਜ਼ਹਿਦਾਰ ਇੱਕ ਬਿਆਨ ਦੇ ਦੇ ਤੇ ਸਾਰਾ ਕੁਝ ਮਸਲਾ ਹੱਲ ਹੋ ਸਕਦਾ ਪਰ ਪਤਾ ਨਹੀਂ ਕਿਉਂ ਸੁੱਤੇ ਜਾਂ ਕੀ ਗੱਲ ਗੁਰੂ ਗ੍ਰੰਥ ਸਾਹਿਬ ਸਾਡਾ ਕੱਲਿਆਂ ਦਾ ਪੂਰੇ ਜਗਤ ਦਾ ਵਾ ਉਸ ਤਰ੍ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇੱਕ ਦੂਜੇ ਨੂੰ ਬੜਾ ਕਰਦੇ ਅਸੀਂ ਇਹ ਕਰਦਾ ਪਰ ਜੇ ਉਹ ਇਹੋ ਜਿਹੀ ਘਟਨਾ ਹੁੰਦੀ ਜਦੋਂ ਕੋਈ ਕਠਾ ਨਹੀਂ ਹੁੰਦਾ ਤੇ ਹੁਣ ਵੀ ਜਿਹੜੇ ਜਾਗਤ ਦੇ ਮੀਰ ਵਾਲੇ ਨੇ ਉਹਨਾਂ ਨੇ ਬੇਨਤੀ ਆ ਵੀ ਆਜੋ ਆਹੀਂ ਆਪਣਾ ਜਿਹੜਾ ਇਹਦੀ ਬੇਦਵੀ ਹੋਈ ਹੈ ਦਾ ਕੋਈ ਹੱਲ ਹੈ ਜਿਹੜਾ ਉਹ ਕਰ ਸਕੀਏ ਮਿਲ ਕੇ ਪਤੀ ਨੋਟਿਸ ਚ ਲੈ ਜਾਂਦਾ ਐ ਜੀ ਪੀਸੀ ਦਫਤਰ ਜਾਂ ਜ਼ਿਲ੍ਹਾਦਰ ਸਾਹਿਬ ਨੂੰ ਨੋਟਿਸ ਚ ਲੈ ਜਾਂਦਾ ਬਾਬਾ ਜੀ ਲੈਂਦਾ ਪਰ ਸਾਡੀ ਗੱਲ ਨਹੀਂ ਇੱਥੇ ਕੋਈ ਸੁਣਦਾ ਕੱਲ ਲੈ ਜਾਂਦਾ ਲੈ ਬੋਲ ਲੈਂਦਾ ਛੁੱਟੀ ਹੈ ਜੀ ਬੱਸ ਖਾਣੇ ਨੂੰ ਕਹਿੰਦੇ ਆ ਕਿ ਜੋ ਵੀ ਘਟਨਾ ਨਸ਼ਰ ਹੋਣੀ ਚਾਹੀਦੀ ਆ ਸੰਗਤ ਦੇ ਵਿੱਚ ਕਿਉਂਕਿ ਇਹ ਛੋਟੀ ਘਟਨਾ ਨਹੀਂ ਬਹੁਤ ਵੱਡੀ ਆ ਜੇ ਤੇ ਇਸ ਘਟਨਾ ਦੇ ਨਾਲ ਹਰ ਸੇਖ ਦਾ ਜਿਹੜਾ ਹਿੱਤਤਾ ਉਲੰਘਿਆ ਜਾਂਦਾ ਇਸ ਕਰਕੇ ਅਸੀਂ ਕਹਿੰਨੇ ਵੀ ਜੋ ਵੀ ਸਖਸੀਅਤ ਉਸ ਨੂੰ ਸਾਹਮਣੇ ਤੇ ਸਖਤੋ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਪ੍ਰਸ਼ਾਸਨ ਕਿਰਦਾ ਰਹੀ ਹੈ ਕਿਉਂਕਿ 24 ਘੰਟੇ ਦੇ ਆਸ-ਪਾਸ ਹੋ ਕੇ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕੋਈ ਕੁਝ ਪ੍ਰਸ਼ਾਸਨ ਨਾਲ ਗੱਲ ਹੋਈ ਆ ਸਰਕਾਰ ਸਾਹਿਬ ਨਾਲ ਗੱਲ ਹੋਈ ਆ ਉਹ ਕਹਿੰਦੇ ਆ ਕਿ ਅਸੀਂ ਜਿਹੜੇ ਜਿਹੜੇ ਘਰਾਂ ਦੇ ਵਿੱਚੋਂ ਇਹ ਕੂੜਾ ਲਿਆਂਦਾ ਤੇ ਉਹ ਨਾਲ ਆਪਣੇ ਜਿਹੜੇ ਬੰਦਾ ਜਿਹੜਾ ਕੂੜੇ ਵਾਲਾ ਹੀ ਉਹਨੂੰ ਨਾਲ ਖੜਕੇ ਦੋ ਘਰ ਦੇ ਵਿੱਚ ਕੈਮਰੇ ਖੋਲ ਕੇ ਤੇ ਆਪਣਾ ਜਿਹੜਾ ਕਾਰਵਾਈ ਉਹ ਕਰ ਰਹੇ ਆ ਤੇ ਬਾਕੀ ਸਾਰੇ ਜਿਹੜੇ ਗੁਰਦੁਆਰੇ ਗੁਰਦਾ ਸਾਹਿਬ ਦੇ ਕੇ ਆਏ ਆ ਉਸ ਗੁਰੂ ਘਰ ਦਾ ਜਿਹੜਾ ਬਾਹਰ ਦਾ ਜਿਹੜਾ ਕੈਮਰਾ ਉਹ ਵੀ ਬੰਦ ਹੋਇਆ ਤੇ ਜਿਹੜਾ ਉਸ ਹੁੰਦਾ ਜਿਹੜਾ ਆਪਣਾ ਜੁਟਰ ਆ ਉਹਦਾ ਜਿਹੜਾ ਪਾਸਵਰਡ ਉਹ ਵੀ ਨਹੀਂ ਖੁੱਲ ਰਿਹਾ ਪਤਾ ਨਹੀਂ ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਇਹੋ ਜੀ ਗੱਲ ਹੁੰਦੀ ਉਹਦਾ ਕੈਮਰਾ ਵੀ ਬੰਦ ਹੋ ਜਾਂਦੇ ਆ ਜੀ ਸਰ ਜਿਹੜੀ ਸਾਡੇ ਕੋਲ ਇਹ ਇਨਫੋਰਮੇਸ਼ਨ ਆਈ ਹੈ ਕਿ ਜਿਹੜੇ ਗੁਟਕਾ ਸਾਭ ਨੇ ਉਹ ਬਰਾਮਦ ਹੋਏ ਆ। ਜੋ ਕਿ ਗੁਰਦੁਆਰੇ ਸਾਹਿਬ ਤੇ ਡੀਪ ਲੌਂਗਿਚਰ ਖਾਈ ਗਏ ਸੀ। ਤੋਂ ਜਿਹੜੇ ਜਿੱਦਾਂ ਨੇ ਹੈਂਡਓਵਰ ਕੀਤੇ ਉਹ ਵੀ ਜਿਹੜੀ ਜਿਹੇ ਬੰਦੀਆਂ ਆ ਉਹਨਾਂ ਕੈਰੀ ਕਰ ਲਈ ਪਰ ਉਸ ਚੀਜ਼ ਨੂੰ ਅਪਾ ਪ੍ਰੋਪਰਲੀ ਅਪਾ ਵੈਰੀਫਾਈ ਕਰ ਰਹੇ ਆ ਕਿਥੋਂ ਇਹ ਮਿਲੇ ਸੀ ਤੇ ਕੌਣ ਲੈ ਕੇ ਗਿਆ ਇਸ ਨੂੰ। ਅਡੀ ਟੀਮਸ ਲੱਗੀਆਂ ਆ। ਜਿੱਤੇ ਬੰਦੇ ਦਾ ਨੈਟਾ ਹੋ ਸਕੀ ਉਹ ਲੋਕ ਊੜੇ ਦੇ ਵਿੱਚ ਸੁਪਰ ਕਰਾ ਦਿੱਤਾ ਵਾ ਕੇ ਊੜੇ ਚ ਦੇਖੋ ਜੇ ਦੋ ਸਾਢੇ ਕੋਲ ਹਾੜੀ ਤਾਨ ਜਿਹੜਾ ਆਇਆ ਆ ਪਾ ਨੂੰ ਪਤਾ ਲੱਗੇਗਾ ਹੈ ਕਿ ਇਸ ਟਾਈਮ ਕੌਣ ਲੈ ਕੇ ਗਿਆ ਆ। ਆਪਾਂ ਫਰਦਰ ਹੋਰ ਇਨਵੈਸਟੀਗੇਸ਼ਨ ਕਰਕੇ ਨੂੰ ਪਤਾ ਲਗਾ ਲਵਾਂਗੇ ਕਿ ਨਸ਼ੀਕਰ ਕੋ ਜੋਦਾ ਹੋਈ ਜੋ ਵੀ ਕਸੂਰ ਆ ਜੋ ਦੋਸ਼ੀ ਹੋਏਗਾ ਜੇ ਕਦੇ ਵੀ ਗੱਲ ਹੋਈ ਹੈ ਤੇ ਉਹਨੂੰ ਸਜ਼ਾ ਮਿਲੇਗੀ